ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡਾ ਗਲ ਵੱਢਣ ਵਾਸਤੇ ਜਿੱਦਣ ਅਸੀਂ ਅੱਜ ਸ਼ਹੀਦਾਂ ਦਾ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਦਣ ਪੰਜਾਬ ਦਾ ਗਲ ਵੱਢਣ ਵਾਸਤੇ ਇੱਥੇ ਟੀਮ ਭੇਜਤੀ ਐਸ ਵਾਈ ਐਲ ਬਣਾਉਣ ਵਾਸਤੇ। ਇਸ ਐਸ ਵਾਈ ਐਲ ਹੇਠ ਬਹੁਤ ਖੂਨ ਵਹਿ ਚੁੱਕਾ। ਤੀਹ ਸਾਲ ਪੰਜਾਬ ਨੇ ਸੰਤਾਪ ਭੋਗ ਲਿਆ। ਹਜ਼ਾਰਾਂ ਸਾਡੇ ਨੌਜਵਾਨ ਪੁੱਤ ਜਿਹੜੇ ਸੀ ਉਹ ਦੁਨੀਆ ਤੋਂ ਚਲੇ ਗਏ। ਇਹ ਇਹ ਸੇਹ ਦਾ ਤੱਕਲਾ ਪੰਜਾਬ ਲਈ ਕਿਉਂ ਗੱਡਿਆ ਹੋਇਆ ਹੈ? ਕੇਂਦਰ ਸਰਕਾਰ ਨੂੰ ਕੀ ਪੰਜਾਬ ਦੀ ਲੋੜ ਨਹੀਂ? ਪੰਜਾਬ ਨੂੰ ਬਾਰ-ਬਾਰ ਇੱਦਾਂ ਪਰੇਸ਼ਾਨ ਕਰਨਾ ਇਹ ਦੇਸ਼ ਦੇ ਹਿੱਤ ਨਹੀਂ। ਪੰਜਾਬ ਦੇਸ਼ ਦੀ ਖੜਗ ਭੁਜਾ ਹੈ। ਮੈਂ ਕਹਿਣਾ ਚਾਹੁੰਦਾ ਦੇਸ਼ ਦੇ ਹੁਕਮਰਾਨਾਂ ਨੂੰ, ਇਹ ਉਹ ਪੰਜਾਬ ਹੈ ਜਿਹੜੇ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਗਈ, ਉਸ ਤੋਂ ਸਭ ਤੋਂ ਵੱਧ ਫਾਂਸੀ ਤੇ ਪੰਜਾਬੀ ਚੜ੍ਹੇ, ਸਭ ਤੋਂ ਵੱਧ ਕਾਲੇ ਪਾਣੀਆਂ ਦਾ ਸਜ਼ਾ ਪੰਜਾਬੀਆਂ ਨੇ ਕੱਟੀਆਂ। ਦੇਸ਼ ਵੰਡਿਆ ਗਿਆ, ਦਸ ਲੱਖ ਪੰਜਾਬੀਆਂ ਦੀਆਂ ਲਾਸ਼ਾਂ ਦੇ ਉੱਤੇ ਇੱਥੇ ਦੀ ਆਜ਼ਾਦੀ ਖੜੀ ਹੈ। ਕੋਈ ਗੁਜਰਾਤੀ ਨਹੀਂ ਮਰਿਆ, ਕੋਈ ਕਰਨਾਟਕ ਵਾਲਾ ਨਹੀਂ ਮਰਿਆ। ਦਸ ਲੱਖ ਪੰਜਾਬੀ ਵੱਢੇ ਗਏ, ਉਹਨਾਂ ਦੇ ਉੱਤੇ ਆਜ਼ਾਦੀ ਖੜੀ ਹੈ। ਉਹਦੇ ਬਾਅਦ ਜਦ ਦੇਸ਼ ਦੇਸ਼ 'ਤੇ ਹਮਲਾ ਹੋ ਗਿਆ ਚੀਨ ਦਾ, ਅਸੀਂ ਹਿੱਕ ਡਾਹ ਕੇ ਲੜੇ। ਪਰ ਜਦੋਂ ਪ੍ਰਧਾਨ ਮੰਤਰੀ ਨੇ ਕਿਹਾ ਦੇਸ਼ ਗਰੀਬ ਹੈ, ਇਹਦੀ ਮਦਦ ਕਰੋ, ਸਤਾਰਾਂ ਕੁਇੰਟਲ ਵੀਹ ਕਿਲੋ ਸੋਨਾ ਪੰਜਾਬੀਆਂ ਨੇ ਦਿੱਤਾ, ਬਾਕੀ ਸਾਰੇ ਦੇਸ਼ ਨੇ ਅਠਾਰਾਂ ਕਿਲੋ ਦਿੱਤਾ। ਅਸੀਂ ਅਸੀਂ ਜਿਹੜਾ ਦੇਸ਼ ਲਈ ਪੈਸਾ ਦਿੱਤਾ, ਅਠਾਨਵੇਂ ਪਰਸੈਂਟ ਕੰਟਰੀਬਿਊਸ਼ਨ ਪੰਜਾਬੀਆਂ ਦੀ ਸੀ, ਬਾਕੀ ਸਾਰੇ ਦੇਸ਼ ਦੀ ਦੋ ਪਰਸੈਂਟ ਸੀ।
ਰਾਜੇਵਾਲ ਸਾਹਿਬ,
ਉਹਨਾਂ ਪੰਜਾਬੀਆਂ ਨੂੰ ਨਾ ਸਤਾਓ, ਉਹਨਾਂ ਪੰਜਾਬੀਆਂ ਨੂੰ ਪਰੇਸ਼ਾਨ ਨਾ ਕਰੋ ਜਿਨ੍ਹਾਂ ਨੇ ਤੁਹਾਡੇ ਦੇਸ਼ ਦੀ ਭੁੱਖ ਦੂਰ ਕੀਤੀ ਹੈ।
ਰਾਜੇਵਾਲ ਸਾਹਿਬ, ਇਹ ਜੋ S Y L ਹੁਣ ਕਾਫੀ ਲੰਬੇ ਸਮੇਂ ਸੇ ਸਮਝੌਤੇ ਦੀ ਗੱਲਾਂ ਚੱਲ ਰਹੀਆਂ, ਉਹ ਨਹਿਰ ਬਣਨੀ ਕਿੰਨੀ ਕੁ ਜ਼ਰੂਰੀ ਹੈ, ਕਿੰਨੀ ਕੁ ਨਹੀਂ, ਉਹਦੇ ਉੱਤੇ ਆਪਾਂ ਵਿਚਾਰ।
ਨਹਿਰ ਨਹਿਰ ਦੀ ਕੋਈ ਲੋੜ ਨਹੀਂ। ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਪਏਗਾ ਵੀ ਸੰਵਿਧਾਨ ਮੁਤਾਬਕ ਚੱਲਣਾ ਹੈ ਕਿ ਅਸੀਂ ਟੱਪਲੇਬਾਜ਼ੀ ਕਰਨੀ ਹੈ। ਸੰਵਿਧਾਨ ਕਹਿੰਦਾ ਸੈਵਨਥ ਸ਼ਡਿਊਲ ਵਿੱਚ ਸਟੇਟ ਲਿਸਟ ਸਤਾਰਾਂ ਨੰਬਰ ਤੇ ਪਾਣੀ ਦਰਜ ਹੈ। ਇਹਦਾ ਮਤਲਬ ਪਾਣੀ ਦੇ ਮਸਲੇ 'ਚ ਸੈਂਟਰ ਤੇ ਸੁਪਰੀਮ ਕੋਰਟ ਦਖਲ ਨਹੀਂ ਦੇ ਸਕਦੀ, ਇਹ ਸਾਫ਼ ਲਿਖਿਆ। ਇਹ ਤੋਂ ਬਿਨਾਂ ਦਖਲ ਦੇਣ ਵਾਸਤੇ ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ, ਕੋਈ ਅਧਿਕਾਰ ਚਾਹੀਦਾ। ਉਹਨਾਂ ਨੇ ਰੀਆਰਗੇਨਾਈਜੇਸ਼ਨ ਐਕਟ ਵਿੱਚ ਸਾਡੇ ਧਾਰਾ ਅਠੱਤਰ, ਉਨਾਸੀ, ਅੱਸੀ ਪਾਤੀ, ਜਿਹਦੇ ਨਾਲ ਉਹਨਾਂ ਨੇ ਅਧਿਕਾਰ ਲੈ ਲਏ। ਅਸੀਂ ਉਹਨੂੰ ਸੁਪਰੀਮ ਕੋਰਟ 'ਚ ਚੈਲੰਜ ਕਰਤਾ। ਚੈਲੰਜ ਕੀਤਾ, ਦਰਬਾਰਾ ਸਿੰਘ ਕਮਜ਼ੋਰ ਮੁੱਖ ਮੰਤਰੀ ਆਇਆ, ਇੰਦਰਾ ਗਾਂਧੀ ਨੇ ਘੁਰਕੀ ਦਿੱਤੀ ਵੀ ਜਾਂ ਤਾਂ ਕੁਰਸੀ ਰੱਖ ਲੈ ਜਾਂ ਉਹ ਪਟੀਸ਼ਨ ਰੱਖ ਲੈ। ਉਹਨੇ ਪਟੀਸ਼ਨ ਵਾਪਸ ਲੈ ਲਈ। ਅੱਜ ਤੱਕ ਸਾਰਾ ਪੰਜਾਬ ਸਜ਼ਾ ਭੁਗਤਦਾ ਹੈ। ਔਰ ਇਸੇ ਤਰ੍ਹਾਂ ਰਜੀਵ ਲੌਂਗੋਵਾਲ ਸਮਝੌਤਾ ਹੋ ਗਿਆ, ਉਹਦੀ ਕੋਈ ਅਥੈਂਟਿਸਿਟੀ ਨਹੀਂ, ਕਿਉਂਕਿ ਲੌਂਗੋਵਾਲ ਨਾ ਤਾਂ ਲੋਕਾਂ ਦਾ ਚੁਣਿਆ ਨੁਮਾਇੰਦਾ ਸੀ, ਐਮ ਐਲ ਏ ਨਹੀਂ ਸੀ, ਵਜ਼ੀਰ ਨਹੀਂ ਸੀ, ਮੁੱਖ ਮੰਤਰੀ ਨਹੀਂ ਸੀ। ਉਹਨੇ ਸਮਝੌਤਾ ਕਰ ਲਿਆ। ਉਹਨੂੰ ਉਹਨੂੰ ਕਾਨੂੰਨੀ ਜਾਮਾ ਪਹੁੰਚਾਉਣ ਪਹਿਨਾਉਣ ਵਾਸਤੇ ਇਹਨਾਂ ਨੇ ਉਹਨੂੰ ਪਾਰਲੀਮੈਂਟ 'ਚ ਪਾਸ ਕਰਾ ਲਿਆ। ਉਹ ਇੱਦਾਂ ਟਪਲੇ ਲਾ ਲਾ ਕੇ ਕੋਈ ਨਾ ਕੋਈ ਬਹਾਨੇ ਨਾਲ ਸਾਡਾ ਪਾਣੀ ਖੋਹਦੇ ਰਹੇ ਆ। ਅੱਜ ਰਿਪੋਰਟਾਂ ਆ ਗਈਆਂ, ਪੰਜਾਬ ਦਾ ਪਾਣੀ ਸੌ ਮੀਟਰ ਤੋਂ ਹੇਠਾਂ ਜਾਣ ਵਾਲਾ ਹੈ ਔਰ ਉੱਥੇ ਇਹਦੇ ਵਿੱਚ ਨਾਈਟ੍ਰੇਟਸ ਨੇ, ਇਹਦੇ 'ਚ ਫਾਸਫੇਟਸ ਨੇ, ਇਹਦੇ 'ਚ ਜਿਹੜਾ ਹੈਗਾ ਆਰਸੈਨਿਕਸ ਨੇ। ਇਹ ਇਹ ਪਾਣੀ ਜਿਹੜਾ ਇਹ ਪੀਣ ਦੇ ਲਾਇਕ ਨਹੀਂ, ਮਨੁੱਖਾਂ ਦੇ ਲਾਇਕ ਨਹੀਂ, ਫਸਲਾਂ ਦੇ ਲਾਇਕ ਨਹੀਂ। ਸਾਨੂੰ ਸਾਡਾ ਆਪਣਾ ਪਾਣੀ ਉਹਦੀ ਮਾਲਕੀ ਸਥਾਪਿਤ ਕਰਨ ਦੀ ਲੋੜ ਹੈ। ਤਿੰਨਾਂ ਦਰਿਆਵਾਂ ਦਾ ਮਾਲਕ ਹੋਣਾ ਪੰਜਾਬ ਹੈ, ਸੈਂਟਰ ਦੇ ਵਿੱਚੋਂ ਨਿਕਲੇ, ਫਿਰ ਅਸੀਂ ਫੈਸਲਾ ਕਰਾਂਗੇ।
ਰੱਜੇਵਾਲ ਸਾਹਿਬ, ਜਿੱਦਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਵਿਧਾਨ ਦਾ, ਕਨਸਟੀਟਿਊਸ਼ਨ ਦਾ ਬੜਾ ਹਵਾਲਾ ਦਿੰਦੇ ਨੇ, ਲੇਕਿਨ ਸੰਵਿਧਾਨ ਨੂੰ ਕਈ ਜੇ ਕਈ ਜਗ੍ਹਾ ਦੇਖਾ ਗਿਆ ਉਹ ਤਰੋੜਾ ਮੋੜਾ ਜਾ ਰਹਾ ਹੈ। ਤੋ ਅੱਜ ਜਿਹੜੀ ਮੀਟਿੰਗ ਹੋਣ ਵਾਲੀ ਹੈ, ਕੀ ਉਹ ਸੰਵਿਧਾਨ ਮੁਤਾਬਕ ਤੁਹਾਨੂੰ ਲੱਗਦੀ ਹੋਊਗੀ?
ਸਭ ਕੁਝ ਗੈਰ ਸੰਵਿਧਾਨਕ ਹੋ ਰਿਹਾ। ਮੋਦੀ ਜੀ ਸੰਵਿਧਾਨ ਦਾ ਨਾਂ ਲੈ ਕੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਨੇ। ਤਿੰਨ ਕਾਨੂੰਨ ਵੀ ਤਾਂ ਸੰਵਿਧਾਨ ਦੇ ਉਲਟੇ ਬਣਾਏ ਸੀ, ਡੈਮ ਸੇਫਟੀ ਐਕਟ ਵੀ ਤਾਂ ਸੰਵਿਧਾਨ ਦੇ ਉਲਟ ਬਣਾਇਆ।
ਜੀ ਜੀ
ਉਹਨਾਂ ਦੇ ਤਾਂ ਅਧਿਕਾਰ ਖੇਤਰ 'ਚ ਹੀ ਹੈ, ਸਟੇਟ ਸਬਜੈਕਟ ਹੈ ਪਾਣੀ। ਜਿਹੜੀ ਡਰੇਨ ਝੀਲਾਂ ਨੇ, ਰੈਜ਼ਰਵਾਇਰ ਨੇ, ਭਾਖੜਾ ਡੈਮ ਦਾ, ਪੌਂਗ ਡੈਮ ਦਾ, ਉਹ ਵੀ ਸਟੇਟ ਸਬਜੈਕਟ ਹੈ ਤੇ ਉਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ, ਫਿਰ ਵੀ ਉਹਨਾਂ ਨੇ ਬਣਾਤਾ। ਸਾਡੀ ਸਰਕਾਰ ਐਡੀ ਨਲਾਇਕ ਸੀ, ਇਹਨਾਂ ਨੇ ਡੈਮ ਸੇਫਟੀ ਐਕਟ ਮੰਨ ਲਿਆ ਤੇ ਫਿਰ ਉਹ ਸਾਡੇ ਕੋਲੋਂ ਹੁਣ ਉਹਨਾਂ ਕੋਲੋਂ ਹਾੜੇ ਕੱਢਦੇ ਆ, ਸਾਨੂੰ ਬੀਬੀਐਮਬੀ ਦੀ ਮੈਂਬਰੀ ਦੇ ਦਿਓ।
ਜੀ
ਤਾਂ ਸਾਰੇ ਕੰਮ ਮੋਦੀ ਜੀ ਜਦੋਂ ਕਰਦੇ ਨੇ, ਨਾਂ ਪਰ ਸੰਵਿਧਾਨ ਦਾ ਲੈਂਦੇ ਨੇ, ਸੰਵਿਧਾਨ ਦੀ ਉਹ ਜਖਣਾ ਵੱਢਦੇ ਨੇ।
ਹਾਂ, ਬਿਲਕੁਲ ਸਹੀ ਕਹਿ ਰਹੇ ਹੋ ਕਿ ਬੀਬੀਐਮਬੀ ਜੋ ਕਿ ਇੱਕ ਬਿਲਕੁਲ ਨਿਸ਼ਪਕਸ਼ ਅਤੇ ਅਲੱਗ ਇੱਕ ਉਹ ਸੀਗਾ ਬਾਡੀ ਸੀਗੀ, ਲੇਕਿਨ ਇਹਨਾਂ ਨੇ ਉੱਥੇ ਵੀ ਕਿਤੇ ਨਾ ਕਿਤੇ ਆਪਣੀ ਦਖਲਅੰਦਾਜ਼ੀ ਦਿਖਾ ਕੇ ਉੱਥੇ ਬੀਬੀਐਮਬੀ ਦਾ ਜੋ ਚੇਅਰਮੈਨ ਹੈ ਉਹ ਆਪਣੀ ਤਰਫੋਂ ਲਾ ਦਿੱਤਾ ਸੀਗਾ। ਤੇ ਦੂਜਾ, ਕੇਂਦਰ ਸਰਕਾਰ ਜਦੋਂ ਹੁਣ ਇਲੈਕਸ਼ਨ ਆਉਂਦੀ ਹੈ ਤੇ ਰਾਜਨੀਤਿਕ ਘਰਾਣੇ ਸਾਰੇ ਆਪਣੀ ਰਾਜਨੀਤੀ ਚਮਕਾਉਂਦੇ ਨੇ, ਤੇ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇ, ਕੀ ਲੱਗਦਾ ਹੈ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ 'ਚ ਇਹ ਇਹ ਜੋ SYL ਦਾ ਮੁੱਦਾ ਕਿੰਨਾ ਕੁ ਭਖਣ ਵਾਲਾ?
ਅਸ ਜਿਹੜਾ ਉਹ ਚਾਹੁੰ ਜਿਹੜਾ ਉਹ ਚਾਹੁੰਦੇ ਨੇ, ਸਾਡੇ ਹਰਿਆਣੇ ਵਾਲੇ ਭਰਾ ਸਮਝਣ ਲੱਗ ਗਏ। ਉਹਨਾਂ ਨੇ ਕਹਿ ਦਿੱਤਾ ਸਾਡਾ ਪੰਜਾਬ ਨਾਲ ਝਗੜਾ ਨਾ ਕਰਾਓ, ਸਾਨੂੰ ਜਮਨਾ ਦੇ ਵਿੱਚੋਂ ਪਾਣੀ ਦੇ ਦਿਓ। ਹਰਿਆਣੇ ਦੇ ਕਿਸਾਨ ਜਥੇਬੰਦੀਆਂ ਨੇ ਇਹ ਕਹਿ ਦਿੱਤਾ ਅਸੀਂ ਆਪੋ ਵਿੱਚ ਨਹੀਂ ਲੜਦੇ, ਅਸੀਂ ਹਰਿਆਣੇ ਦਾ ਵਿਰੋਧ ਨਹੀਂ ਕਰਦੇ, ਅਸੀਂ ਨਾ ਕਰਦੇ ਰਾਜਸਥਾਨ ਦਾ। ਅਸੀਂ ਤਾਂ ਕਹਿੰਦੇ ਹਾਂ ਤੁਸੀਂ ਵਿੱਚੋਂ ਨਿਕਲੋ, ਅਸੀਂ ਆਪਣਾ ਘਰ ਪੂਰਾ ਕਰਕੇ ਜਿਹੜਾ ਬਾਕੀ ਬਚ ਗਿਆ ਉਹਨਾਂ ਨੂੰ ਹੀ ਦੇਣਾ। ਸਾਡੇ ਉਹ ਭਰਾ ਨੇ, ਉਹਨਾਂ ਨੂੰ ਬਾਅਦ ਚ ਦੇਵਾਂਗੇ, ਪਹਿਲਾਂ ਸਾਡਾ ਘਰ ਪੂਰਾ ਹੋਵੇ। ਸਾਡੀ ਕੋਈ ਲੜਾਈ ਨਹੀਂ।
ਜੀ, ਕਿਸਾਨ ਜਥੇਬੰਦੀਆਂ ਤਾਂ ਚਲੋ ਹਰਿਆਣਾ ਔਰ ਪੰਜਾਬ ਦੀਆਂ ਮਿਲ ਗਈਆਂ, ਲੇਕਿਨ ਸੀਐਮ ਸਾਹਿਬ ਨੇ ਵੀ ਇੱਕ ਗੱਲ ਕਹੀ ਸੀ ਕਿ ਅਸੀਂ ਵਿੱਚ ਦਾ ਕੋਈ ਰਸਤਾ ਕੱਢਾਂਗੇ, ਤੇ ਕਿੰਨਾ ਕੁ ਲੱਗਦਾ ਕਿ ਉਹ ਕੋਈ ਵਿੱਚ ਦਾ ਰਸਤਾ ਕੱਢ ਰਹੇ ਨੇ? ਪਰ ਕੱਢ ਰਹੇ ਨੇ ਤੇ ਫਿਰ ਅੱਜ ਆਪਾਂ ਨੂੰ ਸੜਕਾਂ ਤੇ ਉਤਰਨ ਦੀ ਕੀ ਲੋੜ ਪੈ ਗਈ?
ਦੇਖੋ, ਚੀਫ ਮਿਨਿਸਟਰ ਨੇ ਜੋ ਕਿਹਾ ਵੀ ਜੀ ਟ੍ਰਿਬਿਊਨਲ ਬਣਾ ਦਿਓ, ਇਹਨੇ ਉਹਦੀ ਨੀਅਤ ਸਾਫ਼ ਕਰ ਦਿੱਤੀ ਵੀ ਉਹ ਕੀ ਕਰਨਾ ਚਾਹੁੰਦਾ। ਇਹਦਾ ਮਤਲਬ ਫੇਰ ਪੰਜਾਬ ਦਾ ਇੱਕ ਵਾਰੀ ਗਲ ਵਢਾਉਣਾ ਚਾਹੁੰਦਾ। ਟ੍ਰਿਬਿਊਨਲ ਪਾਣੀ ਦੇਣ ਵਾਸਤੇ ਹੁੰਦਾ, ਇੰਟਰਸਟੇਟ ਰਿਵਰਸ ਵਾਸਤੇ ਹੁੰਦਾ, ਸਾਡੇ ਇੰਟਰਸਟੇਟ ਰਿਵਰਸ ਨਹੀਂ। ਇਸ ਕਰਕੇ ਟ੍ਰਿਬਿਊਨਲ ਦੀ ਸਾਨੂੰ ਲੋੜ ਨਹੀਂ। ਉਹਨੇ ਸਾਨੂੰ ਉਹਦੇ ਤੇ ਵਿਸ਼ਵਾਸ ਨਹੀਂ ਰਿਹਾ ਚੀਫ ਮਿਨਿਸਟਰ ਸਾਹਿਬ।
ਜੇ ਜੇਕਰ ਅੱਜ ਦੀ ਮੀਟਿੰਗ ਔਰ ਜਿਹੜੀ ਸ਼ੇਖਾਵਤ ਸਾਹਿਬ ਨਾਲ ਹੋਣ ਵਾਲੀ ਹੈ।